ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਹਿਰਾਸ ਸਾਹਿਬ। ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਰਹਾਉ। ਜਾਤ ਮੈਂ ਜੋ ਜੋਤ ਮੈਂ ਜਾਤਾ, ਕਲ ਕਲਾ ਭਰਪੂਰ ਰਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕਿਆ ਬਾਤਾ, ਜੋ ਕੁਛ ਕਰਨਾ ਸੋ ਕਰ ਰਿਆ। ਸੋ ਦਰ ਰਾਗ ਆਸਾ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੋਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਵੈ ਸਰਬ ਸਮਾਲੈ। ਵਾਜੇ ਤੇਰੇ ਨਾਦ ਅਨੇਕ ਸੰਖਾ। ਕੇਤੇ ਤੇਰੇ ਵਾਵਣ ਹਾਰੇ, ਕੇਤੇ ਤੇਰੇ ਰਾਗ ਪਰੇ ਸੋ ਕਹੀਐ। ਕੇਤੇ ਤੇਰੇ ਗਾਵਣ ਹਾਰੇ, ਗਾਵਨ ਤੁਧਨੋ ਪੁਣ ਪੁਣਿ ਬਸੰਤਰੇ। ਗਾਵੇ ਰਾਜਾ ਧਰਮ ਦੁਆਰੇ। ਗਾਵਨ ਤੁਧਨਾ ਚਿਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੇ ਈਸਰ ਬਰਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੈ। ਗਾਵਨ ਤੁਧਨੋ ਸਿ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਤ ਪੁਣ ਕੇਸਰ, ਜੁਗ ਜੁਗ ਵੇਦਾਂ ਨਾਲੈ। ਗਾਵਨ ਤੁਧਨੋ ਮੋਹਣੀਆਂ ਮਨ ਮੋਹਣ, ਸੁਰਗ ਮਛ ਪਿਆਲੈ। ਗਾਵਨ ਤੁਧਨੋ ਤਨੁ ਪੈ ਤੇਰੇ ਛੜ ਤੀਰਥ ਨਾਲੈ। ਗਾਵਨ ਤੁਧਨੋ ਜੋਧ ਮਾਮਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਮੁੰਡਾ, ਕਰ ਕਰ ਕੇ ਤੇਰੇ ਤਾਰੇ। ਸਹੀ ਤੁਧਨੋ ਗਾਵਨ ਜੋ ਤੁਧ ਪਵਨ ਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ ਸੇਵ ਜਿਤਨਾ ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਭ ਸੱਚਾ ਸੱਚੀ ਨਾਈ। ਹੈ ਵੀ ਉਸੀ ਜੈ ਨ ਜਾਸੀ ਰਚਨਾ ਜਿਨ ਰਚਾਏ ਰੰਗੀ ਰੰਗੀ ਬਾਤੀ। ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਕਰ ਕਰ ਦੇਖੇ ਕੀਤਾ ਆਪਣਾ। ਜੋ ਤਿਸ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਸੋ ਪਾਤਿ ਸਾਹੋ ਸੋ ਪੁਸਪ ਨਾਨਕ ਰੈਣ ਰਜੈ ਮਹਲਾ ਪਹਿਲਾ। ਸੁਣ ਵੱਡਾ ਕੇ ਸਭ ਕੋਇ, ਕੇਵਡ ਵੱਡਾ ਡਿਠਾ ਹੋਏ। ਕੀਮਤ ਪਾਇ ਨ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹਿ ਸਮਾਇ। ਵੱਡੇ ਮੇਰੇ ਸਾਹਿਬਾ ਗੈਰ ਗੰਭੀਰਾ ਗੁਣੀ ਗਹੀਰਾ। ਕੋਈ ਨ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਾਈ, ਕਹਿਣ ਨ ਜਾਈ ਤੇਰੀ ਤਲਵੜੀ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿਧਾਂ ਪੁਰਖਾਂ ਕੇ ਵਡਿਆਈਆਂ। ਤੁਧ ਬਿਨ ਸਿਧਿ ਕਰਨਾ ਪਾਈਆਂ, ਕਰ ਮਿਲਣਾ ਠਾਕੁਰਾਈਆਂ। ਆਖਣ ਵਾਲਾ ਕਿਆ ਵਿਚਾਰਾ, ਸਭਤੀ ਵਰੇ ਤੇਰੇ ਭੰਡਾਰਾ। ਜਿਸ ਤੂੰ ਦੇ ਤਿਸੇ ਕਿਆ ਚਾਰਾ। ਨਾਨਕ ਸਚ ਸਵਰਨ ਮਹਲਾ ਪਹਿਲਾ। ਆਖਾਂ ਜੀਵਾਂ ਵਿਸਰੇ ਮਰ ਜਾਵਾਂ, ਆਖਣ ਔਖਾ ਸਾਚਾ ਨਾਮ।
ਸਾਚੇ ਨਾਮ ਕੀ ਲਾਗੇ ਭੂਖ ਭੁਖੇ ਖਾਏ ਚਲੀ ਦੁਖ ਸੁਖ ਵਿਸਰੇ ਮੇਰੀ ਮਾਇ। ਸਾਚਾ ਸਾਹਿਬ ਸਾਚੇ ਨਾਇ ਰਹਾਉ। ਸਾਚੇ ਨਾਮ ਕੀ ਤਲ ਵਡਿਆਈ ਆਖ ਤੱਕੇ ਕੀਮਤ ਨਹੀਂ ਪਾਏ। ਜਿਸ ਮਿਲ ਕੇ ਆਖਣ ਪਾਏ ਵੱਡਾ ਨੋ ਵੀ ਘਾਟ ਨ ਜਾਏ ਨਾ ਉਹ ਮਰੇ ਨੋ ਸੋਗ ਦੇ ਦਰ ਨ ਚੁੱਕੇ ਭੋਗ। ਗੁਣ ਰਣਾਈ ਕੋਇ ਨਾ ਕੋਆ ਨਾ ਕੋਇ ਜੇਵੜ ਆਪ ਤੇ ਉੜ ਤੇਰੀ ਦਾਤ। ਜਿੰਦਨ ਕਰਕੇ ਕੀਤੀ ਰਾਤ ਕਸਮ ਸਾਰੇ ਤੇ ਕਮਜਾਤ। ਨਾਨਕ ਨਾਮੈ ਬਾਸੁਨਾਥ ਰਾਗ ਗੁਜਰੀ ਮਹਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾਂ ਬਿਨਉ ਗੁਰ ਗੁਰ ਪਾਸ। ਹਮ ਕੀਰੇ ਕਰਮ ਸਤਿਗੁਰ ਸਰਣਾਏ ਕਰਦਿਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਇ ਹਰ KIRTAN ਰੇ ਰੇ ਰਾਸ ਰਹਾਉ। ਅਰਜਨ ਕੇਵੜ ਪਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਤ੍ਰਿਪਤਾਸੇ ਮਨ ਸੰਗਤ ਗੁਣ ਪ੍ਰਗਾਸ। ਜਿਨ ਹਰ ਰਸ ਨਾਮ ਨਾ ਪਾਇ ਤੇ ਭਾਗ ਜਮ ਪਾਸ। ਜੋ ਸਤਿਗੁਰ ਸਰਨ ਸੰਗਤ ਨੇ ਆਏ ਤਰਗ ਜੀਵੇ ਤਰਗ ਜੀਵਾਸ। ਜਿਨ ਹਰ ਰਸ ਸੰਗਤ ਪਾਈ ਤਨ ਧੂਰ ਮਸਤਕ ਲਿਖਿਆ ਲਿਖਾਸ। ਤਨ ਧਨ ਸੰਗਤ ਜਿਤ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੁਜਰੀ ਮਹਲਾ ਪੰਜਵਾਂ। ਕਾਹੇ ਰੇ ਮਨ ਚਿਤ ਉਦਮ ਜਰ ਜੀਉ ਪਰਿਆ। ਸੇਲ ਪੱਥਰ ਮੈਂ ਜੰਤੁ ਪੈ ਤਾਂ ਕਰ ਕਾਗੇ ਕਰ ਤਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮਤ ਪਾਇਆ ਸੁਕੇ ਕਾਜ ਟਰਿਆ। ਰਾਉ ਜਿਨਨ ਪਿਤਾ ਲੋਕ ਸੁਤ ਬਨੰਤਾ ਕੋਈ ਨੁਕਸ ਕੀ ਤਰਿਆ। ਸਿਰ ਸੁਖ ਸਬਾਇ ਠਾਕੁਰ ਕਾ ਮਨ ਪਉ ਕਿਰਿਆ। ਉਜੜਿਆ ਵਿਸੇ ਕੋਚਕ ਪਾਚੇ ਬਚਰੇ ਸ਼ਰਿਆ। ਤਾਨੇ ਕਉਣ ਖਲਾਵੇ ਕਉਣ ਚੁਗਾਵੇ ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸਤ ਸ਼੍ਰੀਦਾਨ ਠਾਕੁਰ ਕਰ ਤਲ ਤਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤ ਨ ਪਾਰਾ ਵਰਿ ਰਾਗ ਆਸਾ ਮਹਲਾ ਚੌਥਾ। ਸੋ ਪੁਰਖ ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰਿ ਪੁਰਖ ਨਿਰੰਜਨ ਅਗਮ ਅਗਮ ਅਪਾਰਾ। ਸਭ ਤੇ ਆਇ ਸਭ ਤਤ ਸੱਚੇ ਸਿਰਜਨਹਾਰਾ। ਸਭ ਜੀ ਤੁਮਾਰੇ ਜੀ ਤੂੰ ਜੀਆਂ ਕਾ ਦਾਤਾਰਾ। ਹਰ ਤੇ ਸੰਤੋ ਜੀ ਸਭ ਦੁਖ ਵਿਸਾਰਣ ਆਰ। ਆਪੇ ਠਾਕੁਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸੁਰੰਤਰ ਜੇਰੇ ਕੋ ਪੁਰਖ ਸਮਾਣਾ। ਇਕ ਦਾਤੇ ਇਕ ਭਿਖਾਰੀ ਜੀ ਸਭ ਤੇਰੇ ਚੋਜ ਮੰਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ ਤੁਧ ਬਿਨ ਵਰਣਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵੇ ਜੋ ਸੇਵੇ ਤੁਧ ਜੀ ਜਨ ਨਾਨਕ ਤਿਨ ਕੁਰਬਾਨਾ। ਹਰ ਤੇ ਆਏ ਹਰ ਤੇ ਤੁਧ ਜੀ ਸੈ ਜਨ ਜੁਗ ਮੈਂ ਸੁਖ ਵਾਸੀ। ਸੇ ਮੁਕਤ ਸੇ ਮੁਕਤ ਪਏ ਜਿਨ ਹਰ ਧਿਆਇਆ ਜੀ ਤਨ ਟੂਟੀ ਜਮ ਕੀ ਫਾਂਸੀ। ਜਿਨ ਨਿਰਭਉ ਜਿਨ ਨਿਰਭਉ ਧਿਆਇਆ ਜੀ ਤਨ ਕੋ ਸੁਖ ਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੈ ਰੁਸ ਮਾਸੀ। ਸੈ ਧੰਨ ਸੈ ਧੰਨ ਜਿਨ ਹਰ ਧਿਆਇਆ ਜੀ। ਜਨ ਨਾਨਕ ਤਨ ਬਲ ਜਾਸੀ। ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਵਰੇ ਬੇਅੰਤ ਬੇਅੰਤਾ। ਤੇਰੀ ਭਗਤ ਤੇਰੀ ਭਗਤ ਸਲਾਹਨ ਤੁਧ ਜੀ ਰਣਕ ਅਨੇਕ ਅਨੰਤਾ। ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀਤ ਪਤਾਪੇ ਜਪੇ ਬੇਅੰਤਾ। ਤੇਰੇ ਅਨੇਕ ਤੇਰੇ ਅਨੇਕ ਬੜੇ ਵਸਮਰ ਸ਼ਾਸਤਰ ਜੀ ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਸੇ ਭਗਤ ਪਰਜ ਨਾਨਕ ਜੀ ਜੋ ਪਾਵੇ ਮੇਰੇ ਭਗਵੰਤਾ।
ਤੂੰ ਆਦਿ ਪੁਰਖ ਅਵਰ ਕਰਤਾ ਜੀ, ਤੁਧ ਜੇਵਡ ਨ ਕੋਇ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਅਨਾਚਲ ਕਰਤਾ ਸੋਈ। ਤੁਧ ਆਪੇ ਪਾਇ ਸੋਈ ਵਰਤੇ ਜੀ, ਤੂੰ ਆਪੇ ਕਰੇ ਸੋਈ। ਤੁਧ ਆਪੇ ਸ੍ਰਿਸ਼ਟ ਸਭ ਪਾਏ ਜੀ, ਤੁਧ ਆਪੇ ਸਭ ਗੋਇ। ਜਨ ਨਾਨਕ ਗੁਣ ਗਾਵੇ ਕਰਤੇ ਸਭ ਸੇ ਕਾਜਣ। ਆਸਾ ਮਹਲਾ ਚੌਥਾ। ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤੂੰ ਪਾਵੇ ਸੋਈ ਤਿਸੀ, ਜੋ ਤੁਮ ਸੋ ਪੈ ਰਾਵ। ਸਭ ਤੇਰੀ ਤੂੰ ਸਭ ਨਿਤਿਆ, ਜਿਸਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਦਾ ਮਨੋਗਤ ਦਾ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆ ਸਭ ਤੁਝੀ ਮਾਇਆ, ਤੁਝ ਬਿਨ ਦੂਜਾ ਕੋਈ ਨਾਇ। ਜੀ ਜਨ ਸਭ ਤੇਰਾ ਖੇਲ ਵਿੰਜੋਗ ਵਿਛੜਿਆ ਸੰਜੋਗੀ ਮੈਲ। ਜਿਸਨੂੰ ਤੂੰ ਜਾਣੈ ਸੋ ਜਨ ਜਾਣੈ, ਹਰ ਗੁਣ ਸਦ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸੇ ਜੀ ਹਰਿ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕਿਆ ਸਭ ਹੋਇ, ਤੁਧ ਬਿਨ ਦੂਜਾ ਵਰ ਨ ਕੋਇ। ਤੂੰ ਕਰ ਕਰ ਵੇਖੇ ਜਾਣੈ ਸੋ ਜਨ ਨਾਨਕ ਗੁਰਮੁਖ ਪ੍ਰਗਟਿਆ। ਆਸਾ ਮਹਲਾ ਪਹਿਲਾ। ਤਿਤ ਸਰੜੇ ਨਿਵਾਸਾ, ਪਾਣੀ ਪਾਵ ਤਨੇ ਕੀਆ। ਪੰਕਜ ਮਾ ਪਗ ਨਾਹੀ ਚਾਲੇ, ਹਮ ਦੇਖਾ ਤੈ ਡੁਬੀਐਲੇ। ਮਨ ਇਕ ਨਾ ਚੇਤ ਸਮੂੜ ਮਨਾ, ਹਰ ਵਿਸਰ ਤੇਰੇ ਗੁਣ ਗਲਿਆ ਰਾਵ। ਨਾਉ ਜਤੀ ਸਤੀ ਨਾਹੀ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹਿ ਵਿਸਰਿਆ। ਆਸਾ ਮਹਲਾ ਪੰਜਵਾਂ। ਬਈ ਪ੍ਰਾਪਤ ਮਾਨੁਖ ਦੇਉਰੀਆ, ਗੋਬਿੰਦ ਕੀ ਤੇਰੀ ਭਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਵਿੱਚ ਕੇਵਲ ਨਾਮ ਸਰੰਜਮ ਲਾਗ। ਪਦ ਤਨ ਕੇ ਜਨ ਬਿਰਤਾ, ਜਾਤ ਰੰਗ ਮਾਇਆ ਕੇ ਰਾਵ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣੈ ਹਰਿ ਰਾਇ। ਕਉ ਨਾਨਕ ਮਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਪਾਤਸ਼ਾਹ ਦਸਵੀਂ ਕੋ ਬਾਚ ਬੇਨਤੀ ਚੌਪਈ। ਹਮਰੀ ਕਰਵਾ ਤੇ ਰੱਛਾ, ਪੂਰਨ ਚਿਤ ਕੀਛਾ। ਤਵ ਚਰਨਨ ਮਨ ਰੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਤੁਮ ਕਾ ਆਪਾ ਦੇ ਮੋਹਿ ਬਚਾਓ, ਸੁਖੀ ਵਸੇ ਮੋਰ ਪਰਵਾਰਾ। ਸੇਵਕ ਸਿੱਖ ਸਭੇ ਕਰਤਾਰਾ, ਮੋਰ ਰੱਛਾ ਕਰਦੇ ਕਰੀਏ, ਸਭ ਬੈਰਨ ਕੋ ਆਸ ਸੰਘਰੀਏ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰੇ ਪਿਆਸਾ। ਤੁਮੈ ਛਾੜ ਕੋਈ ਅਵਰ ਨ ਧਿਆਉ, ਜੋ ਬਰ ਚਾਹੂੰ ਸੋ ਤੁਮ ਤੇ ਪਾਉ। ਸੇਵਕ ਸਿੱਖ ਹਮਾਰੇ ਤਾਰੀਏ, ਚੁਨ ਚੁਨ ਸਤਰ ਹਮਾਰੇ ਮਾਰੇ। ਆਪ ਆਦਿ ਮੁਜੀਵਰੀ, ਮਰਨ ਕਾਲ ਕਾ ਤਰਾਸ ਨਿਵਰੀ। ਹੋ ਜੋ ਸਦਾ ਹਮਾਰੇ ਪੱਛਾ, ਸਰਜੋ ਕਰਿਓ ਰੱਛਾ। ਰਾਖ ਲਿਓ ਮੋਹਿ ਰਾਖਣਾਰੇ, ਸਾਹਿਬ ਸੰਤ ਸਾਹਿਬ ਪਿਆਰੇ। ਦੀਨ ਬੰਧੂ ਕੇ ਹੰਤਾ ਤੁਮ ਪੂਰੇ ਚਤੁਰ ਕੰਤਾ। ਕਾਲ ਪੈ ਬਰਮਾ ਬਦਰਾ, ਕਾਲ ਪੈ ਸਭ ਜੁਤਰਾ। ਕਾਲ ਪੈ ਕਰ ਵਿਸ਼ਨ ਪ੍ਰਕਾਸ਼, ਸਕਲ ਕਾਰ ਕਾ ਗਿਆ ਤਮਾਸਾ। ਜਨੁ ਕਾਲ ਜੋਗੀ ਸੁਕਿਓ ਬੈਦ ਰਾਜ ਬਰਮਾ ਜੁਤੇ। ਜਨੁ ਕਾਲ ਸਭ ਲੋਕ ਸਵਾਰਾ। ਨਮਸਕਾਰ ਤਾਈਆਂ ਮਾਰਾ, ਜਨੁ ਕਾ ਸਭ ਜਗਤ ਬਨਾਇਓ। ਦੇਵ ਦੇਤ ਜਚਨ ਪਜਾਇਓ, ਆਦਿ ਤੇ ਕੋ ਤਾਰਾ, ਸੋਈ ਗੁਰੂ ਸਮਝੋ ਹਮਾਰਾ। ਨਮਸਕਾਰ ਤਿਸੀ ਕੋ ਹਮਾਰੀ, ਸਗਲ ਪ੍ਰਜਾ ਜਨ ਸਵਾਰੀ। ਸੇਵਕਨ ਕੋ ਸਿਵ ਗੁਣ ਸੁਖ ਦਿਓ, ਸਤਰਨ ਕੋ ਪਰਮ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਾ। ਚੀਟੀ ਤੇ ਕੁੰਚਰ ਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪੈ ਤੇ ਦੁਖੀ, ਸੁਖ ਪੈ ਸਾਧਨ ਕੇ ਸੁਖੀ।
ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪੁਟ ਪੁਟ ਕੀ ਜਾਣੈ। ਜਬ ਗੁਰ ਕਰਾ ਕਰਤਾਰਾ, ਪਰਜਾ ਧਰਤ ਤਬ ਤੇ ਅਪਾਰਾ। ਜਬ ਗੁਰ ਕਰਤੋ ਕਬੋ ਤੁਮੈ ਮਿਲਤੇ ਦੇ ਤਰੇ ਸਭੋ। ਜੇਤੇ ਬਦਨ ਸਿਰਸ਼ਟ ਤਾਰੇ, ਆਪ ਆਪਣੇ ਬੋਝ ਉਚਾਰੇ। ਤੁਮ ਸਭੀ ਤੇਰੇ ਤੇ ਨਿਰਾਲਮ ਜਾਣਤ ਬੇਦ ਪਿਤਰੇ ਆਲਮ। ਨਿਰੰਕਾਰ ਨਿਰਵਿਕਾਰ ਨਿਰਲੰਭ ਆਦਿ ਸੰਭ, ਤਾ ਕੋ ਮੁੜ ਉਚਾਰਤ ਬੇਦਾ। ਜਾ ਕੋ ਵੇਵ ਨ ਭਵਤ ਵੇਦਾ, ਤਾ ਕੋ ਕਿਰਪਣ ਮਾਨਤ। ਮਾ ਕੁਛ ਵੇਦ ਨ ਜਾਣਤ। ਮਾ ਦੇਵ ਕੋ ਕੇ ਸਦਾ ਸੋ, ਨਿਰੰਕਾਰ ਕਾ ਚਿਨਤ ਨ ਪਵੈ। ਆਪ ਆਪਣੇ ਬੁੱਧ ਜੇਤੀ ਵਰਨਤ ਬਿਨ ਬਿਨ ਤੋਹਿ ਤੇਤੀ। ਤੁਮਰਾ ਲਖਾ ਨ ਜਾਇ ਪਸਾਰਾ, ਕੇ ਸਹਿਜ ਪੁਰ ਤੁਮ ਸੰਸਾਰ। ਏਕੇ ਰੂਪ ਨ ਸਰੂਪਾ, ਰੰਗ ਰਾਵ ਕਹੀਂ ਭੂਪਾ। ਅੰਡਜ ਜਰੈ ਸਜ ਕੀਨੇ ਉਤਭੁਜ ਖਾਨ ਬਹੁ ਰਚ ਦੀਨੇ। ਕੋ ਫੂਲ ਰਾਜੇ ਬੈਠਾ, ਕੋ ਸਿਮਰੁ ਸੰਕਰ ਇਕੱਠਾ। ਸਗਰੀ ਸ੍ਰੀ ਦਿਖਾਇਆ ਚਾਂਬੁਆ, ਜੁਗਾ ਸਰੂਪ ਰੱਛਾ ਮੇਰੀ ਤੁਮ ਕਰੋ। ਸਿੱਖ ਵਾਸਿਕ ਸੰਗੋਰੋ ਦੁਸ਼ਟ ਪਾਤਾ, ਸੁਗਰ ਮਿਲੈ ਪੁਰਨ ਗਾਤਾ। ਜੇ ਅਸ ਦਤੋ ਸਰਨੀ ਪਰੈ ਤਿਨ ਕੈ ਦੁਸ਼ਟ ਦੁਖ ਤੇ ਮਰੇ। ਪੁਰਖ ਜਨ ਪਗ ਪਰੇ ਤਿਆਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਏਕ ਬਾਰ ਧਿਆਹੈ, ਤਾਂ ਕੇ ਕਾਲ ਨਿਕਟ ਨਹਿ। ਰੱਛਾ ਹੋਇ ਤਾਂ ਸਭ ਕਾਲਾ, ਦੁਰਵਿਸ਼ਟ ਕਾਲਾ। ਕਿਰਪਾ ਦ੍ਰਿਸ਼ਟ ਜਨ ਜਾਣਿ ਆਰਿਓ, ਤਾਂ ਕੇ ਤਪ ਤਨਕ ਮੋ ਹਰਿਓ। ਰਿੱਧ ਸਿਧ ਗਰਮ ਸੋਇ, ਦੁਸ਼ੰ ਸ਼ਿਵ ਸ਼ਕ ਨ ਕੋਈ। ਏਕ ਬਾਰ ਜਿਨ ਤੁਮੈ ਤੁਮਾਰਾ, ਕਾਰ ਪੰਜ ਤੇ ਤਾਇ ਬਾਰਾ। ਜਿਨ ਨਾਮ ਤੁਮਾਰੋ ਕਾਹਾ, ਦਰ ਦੁਖ ਤੇਰਾ। ਕੜਕੇ ਤੁਮੈ ਸਰਨ ਤਿਆਰੀ, ਆਪ ਦੇ ਲਿ ਉਬਾਰੀ। ਸਰਬ ਠੌਰ ਮੋਹਿ ਸਹਾਇ, ਦੁਸ਼ਟ ਦੁਖ ਤੇ ਲਿਓ ਬਚਾਈ। ਸਵਈਆ ਪਾਇ ਗਜਬ ਤੇ ਤੁਮਰੇ ਤਬ ਤੇ ਕੋ ਆਕ ਤਰੇ ਨਿਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਮਤ ਏਕ ਨਾ ਮਾਨਿਓ। ਸਿਮਰਤ ਸਾਸਤਰ ਵੇਦ ਸਭੇ ਬਹੁਤ ਕਮੇ ਏਕ ਨਾ ਜਾਣਿਓ। ਸ੍ਰੀ ਸੁਪਾਨ ਕਿਰਪਾ ਤੁਮਰੀ ਕਰ ਮਨ ਕੋ ਸਭ ਤੁਮੈ ਬਖਾਨਿਓ। ਦੁਇਰਾ ਸਗਲ ਦਵਾਰ ਕੋ ਛੱਡ ਕੇ ਗਏ ਤੁਹਾਰੋ ਦਵਾਰੋ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਆਰੇ। ਰਾਮ ਕਲੀ ਮਾਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਇਆ, ਸਤਿਗੁਰ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪੜੀਆਂ ਸ਼ਬਦ ਗਾਵਣੀਆਂ ਆਈਆਂ। ਸਭ ਦੋਤਾਂ ਗਵਰੀ ਕੇ ਰਮਨ ਜਿਨੇ ਵਸਾਇਆ। ਕਹੈ ਨਾਨਕ ਆਨੰਦ ਸਤਿਗੁਰ ਮੈਂ ਪਾਏ। ਮਨ ਮੇਰੇ ਆ ਤੂੰ ਸਦਾ ਰੋਹ ਹਰ ਨਾਲੇ। ਹਰ ਨਾਲ ਰੋ ਤੂੰ ਮਨ ਮੇਰੇ ਦੁਖ ਸਭ ਵਿਸਾਰਨ। ਅੰਗੀਕਾਰੂ ਕਰੇ ਤੇਰਾ ਕਾਰ ਸਭ ਸੁਵਾਰਣਾ। ਸਭਨਾ ਗਲਾ ਸਭ ਰਸ ਸੁਆਮੀ ਸੋ ਕਿਉ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰੋਹ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਕਰਤਾ ਤੇਰੇ ਸਭ ਕੁਛ ਜਿਸ ਸੁਖ ਪਾਵੇ। ਸਦਾ ਸੁਖ ਸੁਲਾ ਤੇਰੀ ਨਾਮ ਮਨ ਵਸਾਏ। ਨਾਮ ਜਿਨ ਕੇ ਮਨ ਵਸਿਆ ਵਾਜ ਸ਼ਬਦ ਕਨੈ ਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ। ਸਾਚਾ ਨਾਮ ਮੇਰਾ ਆਧਾਰੋ, ਸਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸੁਖ ਗਵਾਈਆਂ। ਕਾਰ ਸਾਂਤ ਸੁਖ ਮਨ ਆਇ ਸਜਣ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਨੇ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸਭ ਕਰੇ ਪਿਆਰੋ, ਸਾਚਾ ਨਾਮ ਮੇਰਾ ਧਾਰੋ। ਵਾਜੇ ਪੰਜ ਉਦ ਕਰ ਸੁਭਾਗੇ ਕਰ ਸੁਭਾਗੇ ਸ਼ਬਦ ਵਾਜੇ ਕਲਾ ਜੁਦ ਕਰ ਤਾਰੀਆਂ। ਪੰਜ ਦੋਸ ਕੀਤੇ ਕਾਲ ਕੰਟਕ ਮਾਰਿਆ, ਤੁਰ ਕਰਮ ਪਤ ਜਿਨ ਕੋ ਸੇ ਨਾਮ ਹਰਿ ਕੇ ਲਾਗੇ। ਕਹੈ ਨਾਨਕ ਤੈਂ ਸੁਖ ਤੁਧ ਕਰਨ ਦਵਾਜੇ। ਆਨੰਦ ਸੁਣੋ ਵਡ ਭਾਗਿਓ ਸੁਗਰ ਮਨੋਰਥ ਪੂਰੇ। ਪਾਰ ਬ੍ਰਹਮ ਪਾਇ ਉਤਰੇ ਸੁਗਰ ਵਿਛੂਰੇ।
ਦੂਖ ਰੋਗ ਸੰਤਾਪ ਉਤਰੇ ਸੁਣੇ ਸੱਚੀ ਬਾਣੀ। ਸੰਤ ਸਾਜਨ ਵਿਸਰਸੇ ਪੂਰੇ ਗੁਰ ਤੇ ਜਾਣੇ। ਸੁਣਤੇ ਪੁਨੀਤ ਕਹਤੇ ਪਏ ਸਤਿਗੁਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਅਗੇ ਵਾਜਿਆ ਨ ਤੂਰੇ। ਮੁਧਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਨ ਵਸਤੂ ਪਈਓ ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਆਧਾਰੋ। ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ। ਏ ਵਸਤ ਜੀਨੇ ਜਾਹੇ ਨਿਤ ਨਿਤ ਰਖ ਉਰ ਤਾਰੋ। ਤਮ ਸੰਸਾਰ ਜਨਕ ਤਰੀ ਸਭ ਨਾਨਕ ਬਰਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੀ ਕੋ ਗੁਣ ਨਾਹੀ ਆਪੇ ਤਰਸ ਪਿਓਈ। ਤਰਸ ਪਿਆ ਮੈਂ ਰਾਮ ਤੋਇ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ। ਪੌੜੀ। ਤਿਥੈ ਤੂੰ ਸਮਰੱਥ ਜਿੱਥੈ ਕੋਇ ਨਾਹਿ ਉਥੇ ਤੇਰੀ ਰਖਣੀ ਉਦਰ ਮੈਂ। ਸੁਣ ਕੇ ਜਮ ਕੇ ਦੂਤ ਨਾਹਿ ਤੇਰੇ ਛੜ ਜਾਏ। ਭਉਜਲ ਵਿਗੁਣ ਗਾਉ ਗੁਰ ਸਬਦੀ ਪਰ ਭਜਨ ਕੋ ਲੱਗੀ ਪਿਆਸ। ਅੰਮ੍ਰਿਤ ਸੇ ਖਾਏ ਕਲ ਮੇ ਪੁਨ ਗੁਣ ਗੋਬਿੰਦ ਗਾਏ। ਸਭ ਸੇ ਨੂੰ ਕਿਰਪਾਲ ਸਮਾਲੈ ਸਾਇ ਸਾਇ ਬਿਰਤਾ ਕੋਈ ਨ ਜੈ ਜੈ ਤੇ। ਸ਼ਲੋਕ ਮਹੱਲਾ ਪੰਜਵਾਂ। ਅੰਦਰ ਗੁਰ ਆਰਾਧਨਾ ਜੀਵਾਂ ਜਪ ਗੁਰੂ ਨਾਮ ਨੇਤਰ ਸਤਿਗੁਰ ਪੇਖਣਾ ਸੁਰਨੇ ਸੁਨਨਾ ਗੁਰੂ ਨਾਮ ਸਤਿਗੁਰ ਸਿੱਧੀ ਰਤੇ ਦਰਗਹਿ ਪਾਈਏ ਠਾਉ। ਕਹੋ ਨਾਨਕ ਕਿਰਪਾ ਕਰ ਜਿਸਨੇ ਵਤ ਦੇ ਜਗ ਮੈਂ ਤੁਮ ਕਾਢੀ ਵਿਰਲੇ ਕਈ ਕੈ। ਮਹੱਲਾ ਪੰਜਵਾਂ। ਰਖੇ ਰਖਣਹਾਰ ਆਪ ਉਬਾਰੀਅਨ ਗੁਰ ਕੀ ਪੈਰੀ ਪਾਏ ਕਾਜ ਸਵਾਰੀਅਨ। ਹੋ ਆਪ ਦਿਆਲ ਮਨੁ ਨਾ ਵਿਸਾਰੀਅਨ। ਸਾਜਨ ਕੇ ਸੰਗ ਉਤਾਰੀਅਨ। ਸਾਕਤ ਨਿੰਦਕ ਦੁਸ਼ਟ ਕਿਨ ਮਾ ਬਿਦਾਰੀਅਨ। ਤਿਸ ਸੇਵ ਕੀ ਟੈਕ ਨਾਨਕ ਮੰਨੇ ਮਾਇ। ਜਿਸ ਸਿਮਰਤ ਸੁਖ ਹੋਏ ਸਗਲ ਦੁਖ ਜਾਇ। ਤਿਸ ਸਾਹਿਬ ਕੀ ਟੇਕ ਨਾਨਕ ਮੰਨੇ ਮਾਏ। ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।